DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਰਾਹੋਂ ਰੋਡ ਤੇ ਟਿੱਬਾ ਰੋਡ ਦੇ ਸੈਂਟਰ ਪੁਆਇੰਟ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਕਾਰਪੋਰੇਸ਼ਨ ਦੇ ਵੱਲੋਂ ਜੈਨ ਕਲੋਨੀ ਤੇ ਭਾਗਿਆ ਹੋਮ ਦੇ ਵਿੱਚ ਕਾਰਵਾਈ ਉਹ ਕੀਤੀ ਗਈ ਸੀ। ਗੇਟ ਤੋੜ ਦਿੱਤੇ ਗਏ ਸੀ, ਦੀਵਾਰਾਂ ਤੋੜ ਦਿੱਤੀਆਂ ਗਈਆਂ ਸੀ, ਪਰ ਉਸ ਤੋਂ ਬਾਅਦ ਜੈਨ ਕਲੋਨੀ ਅਤੇ ਭਾਗਿਆ ਹੋਮ ਦੇ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਰਾਹੋਂ ਰੋਡ ਤੇ ਸੜਕਾਂ ਦੇ ਉੱਤੇ ਉਤਰ ਆਉਂਦੇ ਨੇ। ਤਾਂ ਉਸ ਤੋਂ ਬਾਅਦ ਫਿਰ ਇੱਕ ਵਾਰ ਆਪਣੇ ਤੌਰ ਤੇ ਉਹਨਾਂ ਦੇ ਵੱਲੋਂ ਦੀਵਾਰ ਉਹ ਖੜੀ ਕਰ ਦਿੱਤੀ ਜਾਂਦੀ ਹੈ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉਸ ਦੀਵਾਰ ਦੀਆਂ। ਇਹ ਉਹੀ ਦੀਵਾਰ ਹੈ ਜੋ ਪਹਿਲਾਂ ਕਾਰਪੋਰੇਸ਼ਨ ਦੇ ਵੱਲੋਂ ਤੋੜੀ ਗਈ ਸੀ ਔਰ ਨਾਲ ਤੁਸੀਂ ਦੇਖ ਸਕਦੇ ਹੋ ਕੰਕਰੀਟ ਦੀ ਇੱਕ 4 ਫੁੱਟ ਚੌੜੀ ਅਤੇ 6-7 ਫੁੱਟ ਉੱਚੀ ਜਿਹੜੀ ਕਿ ਦੀਵਾਰ ਹੈ ਉਹ ਬਣਾਈ ਗਈ ਹੈ ਸਰੀਏ ਗੱਡ ਕੇ, ਤਾਂ ਜੋ ਜੇਕਰ ਕਾਰਪੋਰੇਸ਼ਨ ਦੇ ਮੁਲਾਜ਼ਮ ਇਸ ਨੂੰ ਤੋੜਨ ਲਈ ਆਉਂਦੇ ਨੇ ਤਾਂ ਇਹ ਤੋੜੀ ਨਾ ਜਾ ਸਕੇ। ਤੇ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਰਾਹੋਂ ਰੋਡ ਤੇ ਸਥਿਤ ਜੈਨ ਕਲੋਨੀ ਅਤੇ ਭਾਗਿਆ ਹੋਮ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਵੀ ਨਗਰ ਨਿਗਮ ਦੇ ਵੱਲੋਂ ਕਾਰਵਾਈ ਉਹ ਕੀਤੀ ਗਈ ਸੀ। ਔਰ ਜੇਕਰ ਜੈਨ ਕਲੋਨੀ ਅਤੇ ਭਾਗਿਆ ਹੋਮ ਦੇ ਵਸਨੀਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਕਿ ਸਾਡੀ ਪ੍ਰਾਈਵੇਟ ਬਾਉਂਡਰੀ ਅਤੇ ਪ੍ਰਾਈਵੇਟ ਉਹਨਾਂ ਦੇ ਗੇਟ ਜਿਹੜੇ ਲਗਾਏ ਗਏ ਸੀ ਔਰ ਉਸ ਦਾ ਜਿਹੜਾ ਕਿ ਸਟੇ ਆਰਡਰ ਹੈ ਉਹ ਵੀ ਉਹਨਾਂ ਦੇ ਕੋਲ ਮੌਜੂਦ ਸੀਗਾ। ਉਸ ਦੇ ਬਾਵਜੂਦ ਵੀ ਕਾਰਪੋਰੇਸ਼ਨ ਦੇ ਵੱਲੋਂ ਬਿਨਾਂ ਕੋਈ ਨੋਟਿਸ ਦਿੱਤਿਆਂ ਤੜਕਸਾਰ ਕਾਰਵਾਈ ਕੀਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋ ਜਾਂਦੇ ਨੇ, ਸੜਕਾਂ ਜਾਮ ਕਰ ਦਿੰਦੇ ਨੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਔਰ ਮੌਕੇ ਤੇ ਲੋਕਾਂ ਦੇ ਵੱਲੋਂ ਆਪਣੇ ਤੌਰ ਤੇ ਫਿਰ ਤੇ ਇੱਕ ਵਾਰ ਦੁਬਾਰਾ ਉਹ ਬਣਾਈ ਜਾਂਦੀ ਹੈ। ਔਰ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਟਿੱਬਾ ਰੋਡ ਸਾਈਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਈਅਰ ਵੈਲੀ ਪਾਰ ਕਰਕੇ ਇੱਕ ਕਲੋਨੀ ਹੈ, ਉਹ ਕਲੋਨੀ ਦਾ ਜਿਹੜਾ ਰਸਤਾ ਵਾ ਉਹ ਇੱਧਰ ਨੂੰ ਕੱਢਿਆ ਜਾ ਰਿਹਾ ਹੈ। ਇਹ ਰਸਤਾ ਸਿੱਧਾ ਚੰਡੀਗੜ੍ਹ ਰੋਡ ਭਾਮੀਆਂ ਤੋਂ ਰਾਹੋਂ ਰੋਡ ਨੂੰ ਅਟੈਚ ਕਰੇਗਾ। ਪਰ ਜੇਕਰ ਰਾਹੋਂ ਰੋਡ ਤੇ ਜਿਹੜੀ ਜੈਨ ਕਲੋਨੀ ਅਤੇ ਭਾਗਿਆ ਹੋਮ ਹੈ ਉਹਨਾਂ ਦੇ ਵਸਨੀਕਾਂ ਦੀ ਮੰਨੀਏ ਤਾਂ ਉਹਨਾਂ ਦੀ ਸਿਕਿਉਰ ਕਲੋਨੀ ਹੈ ਉਹ ਜਿਹੜੀ ਅਨਸਿਕਿਉਰ ਹੋ ਜਾਏਗੀ ਜੇਕਰ ਇਹ ਰਸਤਾ ਖੁੱਲ੍ਹਦਾ। ਔਰ ਦੂਜੇ ਪਾਸੇ ਜੇਕਰ ਉਧਰ ਦੇ ਲੋਕਾਂ ਦੀ ਮੰਨੀਏ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੀ ਮੰਨੀਏ, ਉਹਨਾਂ ਦਾ ਇਹ ਕਹਿਣਾ ਹੈ ਕਿ ਅਗਰ ਇਹ ਰਸਤਾ ਖੁੱਲ੍ਹਦਾ ਹੈ ਤਾਂ ਘੰਟਿਆਂ ਦਾ ਰਸਤਾ ਮਿੰਟਾਂ ਦੇ ਵਿੱਚ ਹੋ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇਸੀਬੀ ਆ, ਮਿੱਟੀ ਦੇ ਟਿੱਪਰ ਭਰ ਕੇ ਇੱਥੇ ਲਿਆਂਦੇ ਜਾ ਰਹੇ ਨੇ। ਲਈਅਰ ਵੈਲੀ ਹੈ ਜੋ ਉਸ ਦੇ ਉੱਪਰ ਮਿੱਟੀ ਪਾ ਕੇ ਉਸ ਨੂੰ ਸੜਕ ਬਣਾਉਣ ਦਾ ਕੰਮ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਉਧਰ ਵੀ ਮੌਜੂਦ ਨੇ ਅਤੇ ਇੱਧਰ ਵੀ ਮੌਜੂਦ ਨੇ। ਹੁਣ ਦੇਖਣਾ ਹੋਏਗਾ ਕਿ ਪਿਛਲੀ ਵਾਰ ਤਾਂ ਲੋਕਾਂ ਦੇ ਇਕੱਠ ਨੇ ਇਹ ਸੜਕ ਨੂੰ ਨਿਕਲਣ ਤੋਂ ਰੋਕ ਦਿੱਤਾ ਗਿਆ ਸੀ ਔਰ ਇਸ ਵਾਰ ਤਸਵੀਰਾਂ ਕੀ ਰਹਿਣ ਵਾਲੀਆਂ ਨੇ। ਤਾਂ ਮੇਰੇ ਨਾਲ ਇੱਥੇ ਇਲਾਕਾ ਨਿਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਲੱਗਦਾ ਪਿਛਲੀ ਵਾਰ ਤਾਂ ਕਾਰਪੋਰੇਸ਼ਨ ਦੇ ਵੱਲੋਂ ਜਦੋਂ ਤੜਕਸਾਰ ਕਾਰਵਾਈ ਕੀਤੀ ਗਈ ਸੀ ਤਾਂ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਗਏ ਸੀਗੇ, ਤਾਂ ਦੁਬਾਰਾ ਬਾਉਂਡਰੀ ਵੀ ਕਰਤੀ, ਗੇਟ ਵੀ ਲੱਗ ਗਏ। ਅੱਜ ਫਿਰ ਇੱਕ ਵਾਰ ਤੋੜਨ ਆਏ ਨੇ, ਤੁਹਾਨੂੰ ਕੋਈ ਨੋਟਿਸ ਆਇਆ ਤੁਹਾਨੂੰ ਕੋਈ?
ਨਹੀਂ, ਕੋਈ ਨੋਟਿਸ ਨਹੀਂ ਆਇਆ, ਕੋਈ ਨੋਟਿਸ ਨਹੀਂ ਆਇਆ।
ਤੁਹਾਡੇ ਕੋਲ ਸਟੇ ਆਰਡਰ ਹੈ ਇਹਦੇ ਬਾਉਂਡਰੀ ਦੇ ਔਰ ਗੇਟਾਂ ਦੇ?
ਹਾਂ, ਲਈ ਫਿਰਦੇ ਪਏ ਸੀ, ਸਟੇ ਆਰਡਰ ਲਈ ਫਿਰਦੇ ਆ।
ਅੱਛਾ, ਪਿਛਲੀ ਵਾਰ
ਅੱਜ ਵਰਕਿੰਗ ਡੇ ਕਰਕੇ ਥੋੜ੍ਹਾ ਸਾਡਾ ਇੱਥੇ ਨਹੀਂ ਹੋਏ ਬੰਦੇ, ਨਹੀਂ ਤਾਂ ਪਿਛਲੀ ਵਾਰੀ ਕਾਫੀ ਜ਼ਿਆਦਾ ਇਕੱਠ ਹੋ ਗਿਆ ਸੀ।
ਸਵੇਰ ਦਾ ਸਮਾਂ ਸੀ, ਸਾਰੇ ਘਰੇ ਸੀਗੇ, ਸਾਰੇ ਕੰਮਾਂ ਕਾਰਾਂ ਤੇ ਗਏ ਹੋਏ ਆ।
ਹਾਂ, ਹਾਂਜੀ, ਅੱਜ ਸਾਰੇ ਕੰਮ 'ਤੇ।
ਤੁਸੀਂ ਸਾਰਿਆਂ ਨੂੰ ਇੰਟੀਮੇਸ਼ਨ ਦੇ ਦਿੱਤੀ ਹੈ ਵੀ ਅੱਜ ਫਿਰ ਕਾਰਪੋਰੇਸ਼ਨ ਦੇ ਮੁਲਾਜ਼ਮ ਜਿਹੜੇ ਤੋੜਨ ਆਏ ਆ ਦੀਵਾਰ?
ਉਹ ਥੋੜ੍ਹੇ ਇਹਨਾਂ ਨੇ WhatsApp 'ਤੇ ਪਾ ਦਿੰਦੇ ਆ ਮੈਸੇਜ, ਸਾਰਿਆਂ ਨੂੰ ਪਾਇਆ ਹੋਇਆ ਸੀ, ਲੇਕਿਨ ਫਿਰ ਵੀ ਵਰਕਿੰਗ ਡੇ ਕਰਕੇ ਥੋੜ੍ਹਾ ਘੱਟ ਆ।
ਅੱਜ ਕਲੋਨੀ ਵਾਲੇ ਵਸਨੀਕ ਕਿੱਥੇ ਨੇ? ਬਹੁਤ ਘੱਟ ਨਜ਼ਰ ਆ ਰਹੇ ਨੇ ਇੱਥੇ।
ਉਹੀ ਵਰਕਿੰਗ ਡੇ ਕਰਕੇ ਨਾ ਥੋੜ੍ਹੇ ਬਹੁਤੇ ਗਏ, ਕੋਈ DC ਦਫ਼ਤਰ ਨੂੰ ਵੀ ਮਿਲਣ ਗਏ ਹੋਏ ਆ। ਹਾਂਜੀ।
ਤੁਹਾਡੇ ਕੋਲ ਹੁਣ ਵੀ ਸਟੇ ਆਰਡਰ ਹੈਗਾ ਇਸ ਬਾਉਂਡਰੀ ਦਾ ਔਰ ਗੇਟ ਜਿਹੜੇ ਲੱਗੇ ਗਏ ਨੇ?
ਹਾਂਜੀ, ਕਹਿੰਦੇ ਲਈ ਫਿਰਦੇ ਸੀ। ਹਾਂ।
ਫਿਰ ਕੀ ਧੱਕਾ ਕੀਤਾ ਜਾ ਰਿਹਾ ਜਾਂ ਫਿਰ ਕਿਉਂ ਸੜਕ ਕਿਉਂ ਕੱਢੀ ਜਾ ਰਹੀ ਹੈ?
ਇਹ ਰਾਜਨੀਤਿਕ ਮਸਲਾ ਜੀ, ਇਹਨਾਂ ਦਾ ਰਾਜਨੀਤਿਕ ਮਸਲਾ ਦੇਖੋ ਕਿੱਦਾਂ ਹੱਲ ਕਰਦੇ ਆ। ਲੋਕਾਂ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਹੈ ਕਿਸੇ ਵੀ ਤਰ੍ਹਾਂ।
ਜਿਹੜਾ ਸੜਕ ਬਣ ਜੇ ਲੋਕਾਂ ਨੂੰ ਫੈਸਿਲਿਟੀ ਮਿਲ ਜੂ ਕਹਿੰਦੇ।
ਅਸੀਂ ਤਾਂ ਕਹਿੰਦੇ ਬੈਸਟ ਚੀਜ਼ ਦਿਓ ਨਾ ਜਿਹੜੀ ਪਬਲਿਕ ਦੇ, ਤੁਸੀਂ ਪਬਲਿਕ ਦੇ ਨੁਮਾਇੰਦੇ ਹੋ, ਲੋਕਾਂ ਨੂੰ ਬਹੁਤ ਵਧੀਆ ਚੀਜ਼ ਦਿਓ ਜੀ।
ਤੁਹਾਡੇ ਹਿਸਾਬ ਨਾਲ ਬਾਉਂਡਰੀ ਸਹੀ ਹੈ ਜਾਂ ਫਿਰ ਸੜਕ ਬੰਨੀ ਸਹੀ ਹੈ?
ਸਾਡਾ ਤਾਂ ਦੋਨੇ ਪਾਸੇ ਹੀ ਹੈ ਜੀ। ਠੀਕ ਹੈ ਜੀ, ਇੱਧਰ ਅਸੀਂ ਕਹਿੰਦੇ ਹਾਂ ਸਾਡੀ ਪ੍ਰਾਈਵੇਸੀ ਖਤਮ ਹੋਈ ਹੈ ਹੁੰਦੀ ਹੈ, ਲੇਕਿਨ ਜੇ ਅਗਰ ਸਾਨੂੰ ਕੋਈ ਫੈਸਿਲਿਟੀ ਦਿੰਦੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਜੇ ਤਾਂ ਹਾਂ ਸਾਡੇ ਮੰਨ ਲਓ ਸਾਡੇ ਕੁਛ ਵਧੀਆ ਸਾਨੂੰ ਹੋਰ ਫੈਸਿਲਿਟੀਆਂ ਮਿਲਦੀਆਂ, ਪਬਲਿਕ ਤਾਂ ਇਹੀ ਚਾਹੁੰਦੀ ਹੁੰਦੀ ਹੈ ਜੀ। ਠੀਕ।
ਤਾਂ ਬਿਲਕੁਲ ਪਹਿਲਾਂ ਤੁਹਾਨੂੰ ਇੱਧਰ ਦੀਆਂ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖੋ ਕੰਕਰੀਟ ਦੀ ਦੀਵਾਰ ਹੈ ਉਹ ਬਣਾਈ ਗਈ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, 4 ਫੁੱਟ ਚੌੜੀ ਅਤੇ 6-7 ਫੁੱਟ ਉੱਚੀ ਕੰਕਰੀਟ ਦੀ ਦੀਵਾਰ ਉਹ ਬਣਾਈ ਗਈ ਹੈ। ਮੋਟੇ ਸਰੀਏ ਲਗਾਏ ਗਏ ਨੇ ਤਾਂ ਜੋ ਜੇਕਰ ਕਾਰਪੋਰੇਸ਼ਨ ਦੀਆਂ ਜੇਸੀਬੀ ਇੱਥੇ ਇਹਨੂੰ ਤੋੜਨ ਲਈ ਪਹੁੰਚੀਆਂ ਨੇ ਤਾਂ ਤੋੜਿਆ ਨਾ ਜਾਵੇ। ਔਰ ਦੂਜੇ ਪਾਸੇ ਲੋਕ ਇਹ ਵੀ ਕਹਿ ਰਹੇ ਨੇ ਕਿ ਸਾਡੀ ਸਿਕਿਉਰ ਕਲੋਨੀ ਹੈ ਔਰ ਸਾਨੂੰ ਜੇ ਕੋਈ ਫੈਸਿਲਿਟੀ ਦੇਣਗੇ ਤਾਂ ਸਾਨੂੰ ਭਰੋਸੇ 'ਚ ਲੈਣਗੇ ਤਾਂ ਸੜਕ ਬਣ ਵੀ ਸਕਦੀ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਕਾਰਪੋਰੇਸ਼ਨ ਦੇ ਵੱਲੋਂ ਜਿੱਥੇ ਤੇ ਕਾਰਵਾਈ ਕੀਤੀ ਜਾਂਦੀ ਹੈ ਕਿਸ ਤਰ੍ਹਾਂ ਦਾ ਮਾਹੌਲ ਹੈ ਉਹ ਰਹਿਣ ਵਾਲਾ, ਕਿਉਂਕਿ ਪਿਛਲੀ ਵਾਰੀ ਮਾਹੌਲ ਹੈ ਜਿਹੜਾ ਕਾਫੀ ਜ਼ਿਆਦਾ ਤਣਾਅਪੂਰਨ ਬਣ ਗਿਆ ਸੀ। ਵੱਡੀ ਗਿਣਤੀ ਦੇ ਵਿੱਚ ਲੋਕ ਸੜਕਾਂ ਤੇ ਆ ਗਏ ਸੀਗੇ, ਮਹਿਲਾਵਾਂ ਸੜਕਾਂ ਤੇ ਆ ਗਈਆਂ ਸੀਗੀਆਂ। ਕਈ ਘੰਟੇ ਰਾਹੋਂ ਰੋਡ ਤੇ ਧਰਨਾ ਲੱਗਾ ਰਿਹਾ ਔਰ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਵਿੱਚ ਪੈ ਕੇ ਲੋਕਾਂ ਨੂੰ ਸਮਝਾ ਕੇ ਉਸ ਤੋਂ ਬਾਅਦ ਹੀ ਇਹ ਧਰਨੇ ਨੂੰ ਖਤਮ ਹੈ ਉਹ ਕਰਵਾਇਆ ਗਿਆ ਸੀ। ਔਰ ਉਸ ਤੋਂ ਬਾਅਦ ਬਾਉਂਡਰੀ ਹੈ ਜੋ ਤੋੜ ਦਿੱਤੀ ਗਈ ਸੀ, ਗੇਟ ਤੋੜ ਦਿੱਤੇ ਗਏ ਸੀ, ਉਹ ਦੁਬਾਰਾ ਤੋਂ ਜੈਨ ਕਲੋਨੀ ਅਤੇ ਭਾਗਿਆ ਹੋਮ ਦੇ ਵੱਲੋਂ ਦੁਬਾਰਾ ਤੋਂ ਖੜ੍ਹੇ ਕਰ ਦਿੱਤੇ ਗਏ ਸੀ, ਚਾਹੇ ਕੰਧਾਂ ਦੀ ਗੱਲ ਕਰੀਏ ਜਾਂ ਫਿਰ ਗੇਟ ਦੀ ਗੱਲ ਕਰੀਏ। ਔਰ ਅੱਜ ਇੱਕ ਵਾਰ ਫਿਰ ਤੋਂ ਕਾਰਪੋਰੇਸ਼ਨ ਸਵੇਰ ਤੋਂ ਹੀ ਤਿਆਰੀ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਟਿੱਪਰ ਲਿਆ ਕੇ ਲਈਅਰ ਵੈਲੀ ਨੂੰ ਭਰਨ ਦੀ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ, ਤਾਂ ਮਿੱਟੀ ਪਾ ਕੇ ਸੜਕ ਬਣਾਉਣ ਦੀ ਤਿਆਰੀ ਉਹ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਜੋ ਇਹ ਜ਼ਮੀਨ ਤੁਸੀਂ ਦੇਖ ਸਕਦੇ ਹੋ, ਖੇਤ ਦੇਖ ਸਕਦੇ ਹੋ, ਇਹ ਵੀ ਜਗ੍ਹਾ ਹੁਣ ਕਿਹਾ ਜਾ ਰਿਹਾ ਕਿ ਇਹ ਵੀ ਜਗ੍ਹਾ ਖਰੀਦ ਲਈ ਗਈ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਥੋੜ੍ਹੀ ਦੇਰ ਬਾਅਦ ਜੋ ਇਹ ਤਸਵੀਰ ਹੈ ਕੀ ਰਹਿਣ ਵਾਲੀ ਹੁੰਦੀ ਹੈ। ਸੋ ਇਲਾਕਾ ਵਿਧਾਇਕ ਦਲਜੀਤ ਸਿੰਘ ਗਰੇਵਾਲ ਉਹ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰ ਹੁਣ ਦੇਖਣਾ ਹੋਵੇਗਾ ਥੋੜ੍ਹੀ ਦੇਰ ਦੇ ਵਿੱਚ ਜਦੋਂ ਕਾਰਪੋਰੇਸ਼ਨ ਦੀਆਂ ਜੇਸੀਬੀ ਇੱਥੇ ਪਹੁੰਚਦੀਆਂ ਨੇ ਤਾਂ ਉਸ ਸਮੇਂ ਮਾਹੌਲ ਹੈ, ਸਥਿਤੀ ਉਹ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੋਵੇਗੀ। ਸੋ ਪਿਛਲੀ ਵਾਰ ਵੱਡੀ ਗਿਣਤੀ ਵਿੱਚ ਲੋਕ ਸੜਕਾਂ 'ਤੇ ਉਤਰਦੇ ਨੇ, ਰੋਡ ਜਾਮ ਕਰ ਦਿੱਤਾ ਜਾਂਦਾ ਦੋਨਾਂ ਪਾਸਿਓਂ ਦੀ, ਔਰ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਬਾਉਂਡਰੀ ਹੈ ਜੋ ਉਹ ਬਣਾ ਦਿੱਤੀ ਜਾਂਦੀ ਹੈ ਔਰ ਗੇਟ ਜੋ ਤੋੜੇ ਗਏ ਸੀ ਉਹ ਗੇਟ ਵੀ ਲਗਾ ਦਿੱਤੇ ਜਾਂਦੇ ਨੇ। ਪਰ ਅੱਜ ਇੱਕ ਵਾਰ ਫਿਰ ਤੋਂ ਕਾਰਪੋਰੇਸ਼ਨ ਦੇ ਵੱਲੋਂ, ਨਗਰ ਨਿਗਮ ਦੇ ਵੱਲੋਂ ਵੱਡੀ ਵੱਡੀ ਕਾਰਵਾਈ ਉਹ ਕਰਨ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਜਦੋਂ ਹੁਣ ਥੋੜ੍ਹੀ ਦੇਰ ਬਾਅਦ ਜਦੋਂ ਉਹ ਸੜਕ ਬਣ ਜਾਏਗੀ, ਰਸਤਾ ਭਰ ਦਿੱਤਾ ਜਾਵੇਗਾ ਲਈਅਰ ਵੇਲੇ, ਤਾਂ ਉਸ ਤੋਂ ਬਾਅਦ ਜਦੋਂ ਜੇਸੀਬੀ ਇੱਧਰ ਆਣਗੀਆਂ ਤਾਂ ਉਸ ਸਮੇਂ ਦਾ ਮਾਹੌਲ ਹੈ ਉਹ ਕੀ ਰਹਿਣ ਵਾਲਾ ਹੋਵੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।